ਸਤਿ ਸ਼੍ਰੀ ਅਕਾਲ ਦਰਸ਼ਕੋ, Harmesh kaur jodhe ਵੱਲੋਂ ਆਪ ਸਭ ਦਾ ਸਵਾਗਤ ਹੈ। ਤੇ ਦਰਸ਼ਕੋ, ਅੱਜ ਅਸੀਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਮੇਰਾ ਦੇਸ਼ ਮੇਰੇ ਲੋਕ, ਜਿਸ ਦੇ ਤਹਿਤ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ PHERUMAN ਪਿੰਡ ਵਿਖੇ ਇੱਕ ਸਟੇਡੀਅਮ ਦੇ ਵਿੱਚ ਲੱਗ ਰਹੀਆਂ ਤੀਆਂ ਦਾ ਆਨੰਦ ਮਾਣਾਂਗੇ, ਜਿਸ ਦਾ ਉਪਰਾਲਾ ਸਾਰਾ Harmesh kaur jodhe ਵੱਲੋਂ ਕੀਤਾ ਗਿਆ ਹੈ। ਤੇ ਆਓ ਦਰਸ਼ਕੋ, ਆਪਾਂ ਸਾਰੇ ਚੱਲੀਏ PHERUMAN ਪਿੰਡ ਵਿਖੇ ਖੇਡ ਸਟੇਡੀਅਮ ਦੇ ਵਿੱਚ ਲੱਗ ਰਹੀਆਂ ਤੀਆਂ ਦਾ ਆਨੰਦ ਮਾਣਨ ਲਈ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝਾਵੇਂ ਨੀ, ਕਾਲੀ ਪੈਰ ਪੁੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਕਾਲੀ ਕਾਲੀ ਪੈਰ ਪੁੱਟ। ਜ਼ੋਰ ਲੱਗੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ। ਸਾਉਣ ਮਹੀਨਾ ਕਾ ਹੋ ਗਿਆ, ਸਾਉਣ ਮਹੀਨਾ ਕਾ ਹੋ ਗਿਆ, ਰੱਜੀਆਂ ਵੱਜੀਆਂ ਗਿੱਧਿਆਂ। ਸਾਵਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰਨੀ, ਹੁਣ ਮੈਂ ਨਹੀਂ ਸਹੁਰੇ ਜਾਣਾ, ਮਾਏ ਨਾ ਮੈਨੂੰ ਤੋਰਨੀ, ਹੁਣ ਮੈਂ ਨਹੀਂ
ਸਹੁਰੇ ਜਾਣਾ, ਮੈਨੂੰ ਤੋਰਨੀ, ਮੈਂ ਨਹੀਂ ਸਹੁਰੇ ਜਾਣਾ, ਮੈਨੂੰ ਤੋਰਨੀ।
ਮਧਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ।
ਪਿੰਕੀ ਆਉਣ ਨੇਰੀਆਂ, ਪਿੰਕੀ ਜਾਣ ਨੇਰੀਆਂ ਨੀ ਕਬੂਤਰ
ਬਣ ਕੇ ਪਾ ਫੇਰੀਆਂ, ਨੀ ਕਬੂਤਰ ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ, ਨੀ ਕਬੂਤਰ ਬਣ ਪਾ ਫੇਰੀਆਂ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਂਢੂ ਮਰ ਗਏ ਕਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਚਿੱਟਾ ਝੱਗਾ, ਚਿੱਟੀ ਚੁੰਨੀ, ਚਿੱਟੀ ਏ ਸਲਵਾਰ, ਸੱਜੇ ਹੱਥ ਕਿਤਾਬਾਂ ਫੜੀਆਂ, ਖੱਬੇ ਹੱਥ ਰੁਮਾਲ, ਪਰੇ ਹੋ ਜੋ ਸੋਹਣਿਓ ਵੇ ਮੈਂ ਕਾਲਜ ਦੀ ਮੁਟਿਆਰ।
ਪਰੇ ਹੋ ਜਾ ਸੋਹਣਿਓ ਵੇ ਮੈਂ ਕਾਲਜ ਦੀ ਮੁਟਿਆਰ, ਪਰੇ ਹਟ ਜਾ ਸੋਹਣਿਓ ਵੇ ਮੈਂ ਕਾਲਜ ਦੀ। ਉਰਲੀ ਸੜਕ ਤੇ 5 ਰੁਪਈਏ, ਪਰਲੀ ਸੜਕ ਤੇ 2.5, ਢਾਈ ਢਾਈ ਜੋੜ ਕੇ ਮੈਂ ਪੋਲੀ ਨੱਥ ਬਣਾਈ। ਪੋਲੀ ਨੱਥ ਦਾ ਟੁੱਟ ਗਿਆ ਕੁੰਡਾ, ਉਹ ਵੀ ਗਹਿਣੇ ਪਾਈ। ਪਾਸੇ ਹਟ ਜਾ ਜ਼ਾਲਮਾ, ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ। ਇੱਕ ਬਣਾਓ, ਇੱਕ ਬਣਾਓ, ਗੋਲ ਚੱਕਰ 'ਚ ਇੱਕ ਬਣਾਓ।
ਸਾਡੀ ਰੇਲ ਗੱਡੀ ਆ, ਵੜੋ ਵਿੱਚ ਕੇ।
ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ, ਪਾਸੇ ਹਟ ਜਾ ਜ਼ਾਲਮਾ।
ਤਿੰਨਾਂ ਦਿਨਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਤਲੀ ਤੇ ਤਰ ਕੇ, ਨੀ ਲੋਕੀ ਕਹਿੰਦੇ ਕਾਲਾ ਕਾਲਾ, ਲੋਕੀ ਕਹਿੰਦੇ ਕਾਲਾ ਕਾਲਾ, ਮੈਂ ਲੱਭਿਆ ਸੀ ਮਰ ਕੇ, ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ, ਫੁੱਲ ਵੇ ਗੁਲਾਬ ਦਿਆ,
ਆ ਨਦੀਆਂ ਵਿੱਚ ਤਰ ਕੇ, ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ, ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ, ਫੁੱਲ ਵੇ ਗੁਲਾਬ ਦਿਆ। ਨੱਚਿਆ ਵੀ ਕਰੋ ਨਾ। ਤਰ ਕੇ ਫੁੱਲ ਵੇ ਗੁਲਾਬ ਦਿਆ। ਨਾ ਜਾਣਦੀ।
ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ।
ਕੂਚ ਕੂਚ ਚਾਟੀਆਂ ਮੈਂ ਬੂਹੇ ਅੱਗੇ ਲਾਉਨੀ ਆਂ, ਹੇਠਲੀ ਚਾਟੀ ਦੇ ਵਿੱਚ ਲੱਸੀ ਮਾਏ ਮੇਰੀਏ, ਸੌਂਕਣ ਬੜੀ ਕਪੱਤੀ ਮਾਏ
ਮੇਰੀਏ, ਸੌਂਕਣ ਬੜੀ
ਕਪੱਤੀ ਮਾਏ ਮੇਰੀਏ, ਸੌਂਕਣ ਬਹੁਤ ਕਪੱਤੀ ਮਾਏ ਮੇਰੀਏ, ਸੌਂਕਣ ਬਹੁਤ ਕਪੱਤੀ ਮਾਏ ਮੇਰੀਏ।
ਜੱਟੀਏ ਨੀ ਤੈਨੂੰ ਜੱਟ ਨਹੀਂ ਓ ਕਰਦਾ, ਜੇ ਜੱਟੀ ਤੈਨੂੰ ਜੱਟ ਨਹੀਂ ਓ ਕਰਦਾ।
ਮੁਸਲਮਾਨ ਨੂੰ ਕਰ ਜੱਟੀਏ, ਰੋਜ਼ੇ ਰੱਖ
ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ, ਰੋਜ਼ੇ ਰੱਖ ਕੇ ਨਮਾਜ਼ਾਂ ਪੜ੍ਹ ਜੱਟੀਏ।
ਜੱਟੀ ਤੰਦੂਰੇ ਰੋਟੀਆਂ ਲਾਉਂਦੀ, ਬਾਹਮਣ ਪੇੜੇ ਕਰਦਾ। ਬਾਹਰੋਂ ਆਇਆ ਜੱਟ ਸੁਣੀਂਦਾ, ਹੱਥ ਪਰਾਣੀ ਫੜਦਾ। ਨਾ ਮਾਰੀਂ, ਨਾ ਮਾਰੀਂ ਜੱਟਾ, ਬਾਹਮਣ ਆਪਣੇ ਘਰ ਦਾ, ਵੈਰੀਆਂ ਗੰਦਲਾਂ ਨੂੰ ਜੀ ਸਭਨਾਂ ਦਾ ਕਰਦਾ, ਵੈਰੀਆਂ ਗੰਦਲਾਂ ਨੂੰ ਜੀ ਸਭਨਾਂ ਦਾ ਕਰਦਾ, ਵੈਰੀਆਂ ਨੂੰ ਜੀ ਸਭਨਾਂ ਦਾ। ਆਏ ਤਾਰ ਖੁੱਲ੍ਹਾ।
ਤੇ ਮੈਂ ਖੜੀ ਪਰਲੇ ਖੂਹ ਤੇ ਤੂੰ ਵੇ ਤੂੰ ਮੈਨੂੰ ਸੈਨਤ ਮਾਰੀ ਸੀ, ਗੱਭਰੂਆ ਕਿਹੜੇ ਥਾਂ ਦਾ ਤੂੰ ਵੇ ਤੂੰ ਮੈਨੂੰ ਸੈਨਤ ਮਾਰੀ ਸੀ।
ਗੱਭਰੂਆ ਕਿਹੜੇ ਥਾਂ ਦਾ ਤੂੰ, ਤੂੰ ਮੈਨੂੰ ਸੈਂਤ ਮਾਰੀ ਸੀ। ਗੱਭਰੂਆ ਕਿਹੜੇ ਪਿੰਡ ਦਾ ਤੂੰ, ਤੂੰ ਮੈਨੂੰ ਸੈਂਤ ਮਾਰੀ ਸੀ। ਗੱਭਰੂਆ ਕਿਹੜੇ ਪਿੰਡ ਦਾ ਤੂੰ, ਤੂੰ ਮੈਨੂੰ ਸੈਂਤ ਮਾਰੀ ਸੀ। ਗੱਭਰੂਆ ਕਿਹੜੇ ਪਿੰਡ ਦਾ ਤੂੰ, ਤੂੰ ਮੈਨੂੰ ਸੈਂਤ ਮਾਰੀ ਸੀ। ਜਾਊਗਾ ਨੀ ਕੋਈ ਬੁੱਲੜ ਜਿਹਾ ਜੱਟ ਲੈ ਜਾਊਗਾ ਨੀ ਕੋਈ ਬੁੱਲੜ ਜਿਹਾ ਜੱਟ ਲੈ ਜਾਊਗਾ ਕੋਈ ਬੁੱਲੜ ਜਿਹਾ ਜੱਟ ਲੈ ਜਾ। ਕੋਠੇ ਉੱਤੇ ਕੋਠੜੀ ਤੇ ਕੋਠੇ ਤੇ ਮਕਈ ਲਾਲ ਵਿਖਾਈ ਦੇ ਗਿਆ, ਮੈਂ ਕੋਠੇ ਤੋਂ ਡਿੱਗ ਪਈ। ਮੈਨੂੰ ਨਾ ਬੁਲਾਇਓ ਜੀ, ਮੇਰਾ ਨਹੀਂ ਟਿਕਾਣੇ ਜੀ। ਮੈਨੂੰ ਨਾ ਬੁਲਾਇਓ ਜੀ, ਮੇਰਾ ਨਹੀਂ ਟਿਕਾਣੇ ਜੀ। ਮੈਨੂੰ ਨਾ ਬੁਲਾਇਓ ਜੀ, ਮੇਰਾ ਨਹੀਂ ਟਿਕਾਣੇ ਜੀ।
ਕੰਗਣਾ ਕੰਗਣਾ ਵੇ ਇੱਕ ਵੀਰ ਮੰਗਣਾ ਵੇ ਇੱਕ ਵੀਰ ਦਈ ਵੇ ਰੱਬਾ ਥਾਣੇਦਾਰ ਦੀ ਕੁੱਤੀ ਨਾਲੇ ਮੰਗਣਾ ਵੇ।
ਮਹਿੰਦੀ ਮਹਿੰਦੀ
ਵੀਰ ਖੜਾ ਵਿੱਚ ਮਿੱਤਰਾਂ ਦੇ, ਵੀਰ ਖੜਾ, ਵੀਰ ਖੜਾ ਵਿੱਚ ਮਿੱਤਰਾਂ ਦੇ।
ਜੇ ਕੁੜੀਓ ਨੀ ਜੰਜ ਪਾੜਿਆਂ ਦੀ ਲੈਣੀ, ਪਾੜੇ ਤੇ ਕਰਦੇ ਪੜਾਈ। ਕੁੜੀਓ ਨੀ ਜੰਜ ਹੈਲੋ ਹੈਲੋ ਕਰਦੀ ਆਈ, ਕੁੜੀਓ ਨੀ ਜੰਜ ਹੈਲੋ ਹੈਲੋ ਕਰਦੀ
ਆਈ। ਕੁੜੀਓ ਨੀ ਜੰਜ ਕਾਲਜਾਂ ਚੋਂ ਨੱਚਦੀ ਆਈ, ਕੁੜੀਓ ਨੀ ਜੰਜ ਕਾਲਜਾਂ ਨੱਚਦੀ ਆਈ, ਕੁੜੀਓ ਨੀ
ਇਹ ਨੀ ਜੰਜ ਦੀ ਲੈਣੀ, ਜੇ ਕੁੜੀ
ਨੀ ਜੰਜ ਹਾਲੀਆਂ ਦੀ ਲੈਣੀ, ਹਾਲੀਆਂ ਨੇ ਕਰ ਦੇ ਕਫਾਈ। ਕੁੜੀਓ ਨੀ ਜੰਜ ਤੱਤਾ ਤੱਤਾ ਕਰਦੀ ਆਈ, ਕੁੜੀਏ ਨੀ ਜੰਜ ਤੱਤਾ ਤੱਤਾ ਕਰਦੀ ਆਈ, ਜੰਜ ਤੱਤਾ ਤੱਤਾ ਕਰਦੀ ਆਈ, ਕੁੜੀਓ ਨੀ ਜੰਜ।
ਕੁੜੀਓ ਨੀ
ਜੇ ਕੁੜੀਓ ਨੀ ਜੰਜ ਫੌਜੀਆਂ ਦੀ ਸਜਣੀ, ਜੇ ਕੁੜੀਓ ਨੀ ਜੰਜ ਫੌਜੀਆਂ ਦੀ ਸਜਣੀ, ਫੌਜੀ ਤੇ ਜਾਗ ਦੇ ਦਾਈ। ਕੁੜੀਓ ਨੀ ਜੰਜ ਠਾ ਠਾ ਕਰਦੀ
ਆਈ, ਕੁੜੀਏ ਨੀ ਜੰਜ ਠਾ ਠਾ ਕਰਦੀ ਆਈ, ਕੁੜੀਏ ਨੀ ਜੰਜ ਠਾ ਠਾ ਕਰਦੀ ਆਈ, ਕੁੜੀਏ ਨੀ ਜੰਜ ਠਾ ਠਾ ਕਰਦੀ ਆਈ, ਕੁੜੀ।
ਜੇ ਤੇਰੇ ਘਰ ਧੀ
ਵੇ ਨਿਰੰਜਣਾ, ਜੇ ਤੇਰੇ ਘਰ ਧੀ ਵੇ ਨਿਰੰਜਣਾ, ਹੁਣ ਦਾਰੂ ਪੀਵੇ ਨਿਰੰਜਣਾ, ਥੋੜਾ ਦਾਰੂ ਪੀਵੇ ਨਿਰੰਜਣਾ, ਥੋੜ੍ਹਾ ਦਾਰੂ ਪੀ ਵੇ ਨਿਰੰਜਣਾ। ਜੇ ਤੇਰੇ ਘਰ ਪੁੱਤ ਵੇ ਨਿਰੰਜਣਾ, ਓਏ ਤੇਰੇ ਘਰ ਪੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ।
ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਵੇ ਨਿਰੰਜਣਾ। ਪੁੱਟ ਵੇ ਨਿਰੰਜਣਾ, ਦੱਬੀਆਂ ਬੋਤਲਾਂ ਪੁੱਟ ਵੇ ਨਿਰੰਜਣਾ, ਦੱਬੀਆਂ ਬੋਤਲਾਂ ਪੁੱਟ ਵੇ ਨਿਰੰਜਣਾ, ਦੱਬੀਆਂ।
ਸੱਸ ਸਹੁਰੇ ਨੇ
ਕਰ ਦਿੱਤਾ ਰੰਗ ਕਾਲਾ, ਦੂਜਾ ਹੋ ਗਿਆ ਮੁੰਡੇ ਨੂੰ, ਹਾਏ ਪਾਲਾ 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 ਦੂਜਾ ਹੋ ਗਿਆ ਮੁੰਡੇ ਨੂੰ। ਰੰਗ ਮੁੰਡੇ ਦਾ, ਹਾਏ ਖੁਸ਼ਕੀ ਉੱਚੀ ਹੋ ਗਈ ਮੁੰਡੇ ਨੂੰ, ਹਾਏ ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਹਾਏ ਖੁਸ਼ਕੀ ਦੂਜੀ ਹੋ ਗਈ। ਕਰਦਾ ਬੋੜੀ ਬੋੜੀ ਪਿੰਡੋਂ ਨਿਕਲ ਗਿਆ।
ਕਰਦਾ ਬੋੜੀ ਬੋੜੀ
ਪਿੰਡੋਂ ਨਿਕਲ ਗਿਆ। ਕਰਦਾ ਬੋੜੀ ਬੋੜੀ ਪਿੰਡੋਂ ਨਿਕਲ ਗਿਆ।
ਬੋੜੀ, ਬੋੜੀ,
ਬੋੜੀ, ਬੋੜੀ, ਬੋੜੀ, ਬੋੜੀ, ਬੋੜੀ, ਬੋੜੀ, ਬੋੜੀ, ਬੋੜੀ, ਬੋੜੀ, ਬੋੜੀ,
ਕਬੱਡੀ, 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 ਕਬੱਡੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਗੁਰਜੀਤ ਕੌਰ ਮਾਨ।
ਗੁਰਜੀਤ ਕੌਰ ਮਾਨ ਜੀ, ਕੀ ਕਰਦੇ ਹੋ ਤੁਸੀਂ?
I am principal, ਮੈਂ ਪ੍ਰਿੰਸੀਪਲ ਹਾਂ ਜੀ ਸਕੂਲ ਦੇ ਵਿੱਚ, KG Holy Heart Senior Secondary School 'ਚ।
ਇਹ ਕਿਹੜੀ ਜਗ੍ਹਾ ਜੀ ਸਕੂਲ?
PHERUMAN ਜੀ।
ਅੱਛਾ, ਅੱਛਾ। ਤੇ ਬਹੁਤ ਖੁਸ਼ੀ ਹੋਈ ਕਿ ਇੱਥੇ KG Holy Heart School ਦੇ ਪ੍ਰਿੰਸੀਪਲ ਜਿਹੜੇ ਫੇਰੂਮਾਨ ਸਕੂਲ ਦੇ ਨੇ, ਉਹ ਪਹੁੰਚੇ ਹੋਏ ਨੇ। ਤੇ ਤੁਹਾਨੂੰ ਮੈਡਮ ਇਹ ਤੀਆਂ ਵੇਖ ਕੇ ਕਿਵੇਂ ਲੱਗਾ ਜੀ?
ਬਹੁਤ ਅੱਛਾ ਲੱਗਾ ਜੀ, ਵੈਰੀ ਨਾਈਸ, ਬਹੁਤ ਵਧੀਆ ਲੱਗਾ। ਤੁਸੀਂ ਸਾਰੇ ਜਿਹੜੇ ਪੁਰਾਣੀ ਸਾਡਾ ਵਿਰਸਾ ਹੈਗਾ, ਉਹਨੂੰ ਜਗਾ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ ਕਿ ਇਹ ਕੁਝ ਹੁੰਦਾ ਸੀ ਪਹਿਲਾਂ। ਤੀਆਂ ਦਾ ਤਿਉਹਾਰ ਮਤਲਬ ਧੀਆਂ ਦੇ ਨਾਲ ਵੀ ਇਹ ਜੁੜਿਆ ਹੋਇਆ ਹੈ। ਤੇ ਪਹਿਲੇ ਜਦੋਂ ਸਾਉਣ ਦਾ ਪਹਿਲਾ ਤਿਉਹਾਰ ਹੁੰਦਾ ਨਾ ਵਿਆਹ ਤੋਂ ਬਾਅਦ, ਤੇ ਧੀਆਂ ਆਪਣੇ ਪੇਕਿਆਂ ਦੇ ਘਰ ਆ ਕੇ ਮਨਾਉਂਦੀਆਂ ਨੇ।
ਹਾਂਜੀ, ਹਾਂਜੀ।
ਫਿਰ ਇਹਦਾ ਮਤਲਬ ਇਸ ਤਿਉਹਾਰ ਦੀ ਬੜੀ ਮਹੱਤਤਾ ਹੈ। ਇੱਕ ਤਾਂ ਪਹਿਲੀ ਗੱਲ ਕਿ ਬਹੁਤ ਗਰਮੀ ਸੀ ਤੇ ਇਹ ਚੰਗੀ ਗੱਲ ਕਿ ਥੋੜ੍ਹਾ ਜਿਹਾ ਮੌਸਮ ਜਿਹੜਾ ਉਹ ਜਿਸ ਤਰ੍ਹਾਂ ਸਾਉਣ ਦੇ ਮਹੀਨੇ ਦਾ ਹੁੰਦਾ ਨਾ, ਥੋੜ੍ਹਾ ਥੋੜ੍ਹਾ ਸ਼ੁਰੂ ਹੋ ਗਿਆ। ਔਰ ਬਹੁਤ ਅੱਛਾ ਕੀਤਾ ਤੁਸੀਂ, ਬੜਾ ਵਧੀਆ ਉਪਰਾਲਾ ਕੀਤਾ ਹੈ।
ਕਹਿੰਦੇ ਨੇ ਨੀਤ ਨੂੰ ਮੁਰਾਦਾਂ ਤੇ ਫੇਰੂਮਾਨ ਦੀਆਂ ਬੀਬੀਆਂ ਦਾ ਇਰਾਦਾ ਸੀ ਅੱਜ ਨੱਚਣ ਦਾ, ਤੇ ਪ੍ਰਮਾਤਮਾ ਨੇ ਉਹਨਾਂ ਦਾ ਸਾਥ ਦਿੱਤਾ ਵੀ ਮੌਸਮ ਹੀ ਠੰਡਾ ਕਰਤਾ ਹੈ। ਤੇ ਵੇਖੋ, ਉੱਤੋਂ ਰਾਤ ਪੈਣ ਵਾਲੀ ਹੋਈ ਹੈ ਤੇ ਅਜੇ ਬੀਬੀਆਂ ਜਾਣ ਦਾ ਨਾਂ ਨਹੀਂ ਲੈਂਦੀਆਂ। ਕਿਵੇਂ ਸਾਹਮਣੇ ਨਜ਼ਰ ਆ ਰਿਹਾ ਵੀ ਖਾੜੇ ਜਿਹੜੇ ਮਘ ਰਹੇ ਆ।
ਤੁਹਾਡੇ ਬਾਰੇ ਬਹੁਤ ਕੁਝ ਸੁਣਿਆ ਜੀ, ਤੁਹਾਡਾ ਇਹਦੇ ਵਿੱਚ ਬੜਾ ਰੋਲ ਹੈਗਾ ਜੀ। ਇਹ ਜਿਹੜਾ ਪ੍ਰੋਗਰਾਮ ਹੈ, ਸਗੋਂ ਤੁਹਾਡੀ ਨਾ ਸਾਰੀ ਇਨਫੋਰਮੇਸ਼ਨ ਲੈਣੀ ਹੈ। ਅੱਛਾ ਜੀ। ਕੀ ਕੁਝ ਕਰਦੇ ਹੋ।
ਠੀਕ ਹੈ।
ਤੇ ਸਾਨੂੰ ਵੀ ਲੋੜ ਪਈ ਇਸ
ਮੈਂ ਵੀ ਬੱਚਿਆਂ ਨੂੰ ਕਹਿੰਦੀ ਰਹਿੰਦੀ ਕਿ ਬੱਚੇ, ਤੁਹਾਡੇ ਇੱਥੇ ਇੱਕ ਸਕੂਲ ਹੈ ਤੇ ਕਦੀ ਆਪਾਂ ਸਕੂਲ ਵੇਖਣ ਚੱਲਾਂਗੇ। ਬਿਲਕੁਲ, ਬਿਲਕੁਲ। ਬੱਚਿਆਂ ਨੂੰ ਦੱਸਿਆ ਹੋਏਗਾ।
ਡੈਫੀਨੇਟਲੀ, ਪੱਕਾ ਬੁਲਾਵਾਂਗੇ।
ਹਾਂਜੀ, ਹਾਂਜੀ, ਬਹੁਤ ਅੱਛਾ ਲੱਗਾ ਜੀ ਤੁਸੀਂ ਤੀਆਂ 'ਚ ਆਏ ਔਰ ਹਮੇਸ਼ਾ ਵਾਸਤੇ ਵੀ ਜਿਹੜਾ ਵਾ ਇਹ ਤੀਆਂ ਦੇ ਨਾਲ ਤੁਸੀਂ ਸਾਡੇ ਨਾਲ ਜੁੜੇ ਰਹੋ। ਹਾਂ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਤਰਨਜੀਤ ਕੌਰ।
ਤੇ ਤੁਸੀਂ ਇਸੇ ਪਿੰਡ ਦੇ ਵਸਨੀਕ ਹੋ? ਕੀ ਕੰਮ ਕਰਦੇ ਹੋ? ਅੱਛਾ, ਅੱਛਾ। ਸਾਡੇ ਨਾਲ ਇਸ ਵੇਲੇ ਪਿੰਡ ਦੇ ਸਰਪੰਚ ਬੀਬੀ ਪਰਮਜੀਤ ਕੌਰ ਜੀ ਹਾਜ਼ਰ ਨੇ ਤੇ ਬੜੀ ਖੁਸ਼ੀ ਹੋਈ ਕਿ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ ਸਾਡਾ ਇਸ ਤੀਆਂ ਦੇ ਵਿੱਚ ਬਹੁਤ ਬਹੁਤ ਸਹਿਯੋਗ ਦਿੱਤਾ ਹੈ। ਤੇ ਸਰਪੰਚ ਸਾਹਿਬਾ, ਤੁਹਾਨੂੰ ਕਿਵੇਂ ਲੱਗਾ ਅੱਜ ਤੁਹਾਡੇ ਪਿੰਡ ਵਿੱਚ ਤੀਆਂ ਮਨਾਈਆਂ ਜਾ ਰਹੀਆਂ?
ਬਹੁਤ ਵਧੀਆ ਲੱਗਾ। ਇਹ ਪੁਰਾਣਾ ਵਿਰਸਾ ਜਿਹੜਾ ਯਾਦ ਕਰਵਾਇਆ, ਕਿਉਂਕਿ ਲੋਕੀ ਭੁੱਲਦੇ ਜਾਂਦੇ ਸੀ ਵਿਰਸੇ ਨੂੰ, ਤੇ ਹੁਣ ਇਹ ਵਧੀਆ ਲੱਗਾ ਕਿ ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ।
ਤੁਸੀਂ ਇਹਨਾਂ ਤੀਆਂ ਨੂੰ ਇਹ ਲੱਗਣੀਆਂ ਚਾਹੀਦੀਆਂ, ਅੱਗੋਂ ਤੋਂ ਵੀ ਲਾਉਂਦੇ ਰਹੋਗੇ ਇਸ ਪਿੰਡ ਦੇ ਵਿੱਚ?
ਹਾਂਜੀ, ਲੱਗਣੀਆਂ ਚਾਹੀਦੀਆਂ ਤੇ ਲਾਉਣੀਆਂ ਚਾਹੀਦੀਆਂ। ਵਧੀਆ ਲੱਗਾ।
ਮੇਰੇ ਇਸ ਹੱਥ ਪਿੰਡ ਦੇ ਨੌਜਵਾਨ ਆਗੂ ਜਿਹੜੇ ਨੇ ਜਗਦੀਪ ਸਿੰਘ ਖੜ੍ਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਜੀ ਸਮੂਹ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪੁੱਛ ਲਓ।
ਤੇ ਹਾਂਜੀ ਜਗਦੀਪ ਜੀ, ਤੁਸੀਂ ਇਸ ਪਿੰਡ ਵਿੱਚ ਕੀ ਕੰਮ ਕਰਦੇ ਹੋ? ਅੱਜ ਤੁਹਾਡੇ ਪਿੰਡ ਰੌਣਕਾਂ ਲੱਗੀਆਂ, ਤੁਸੀਂ ਆਪਣੇ ਕੰਮ ਬਾਰੇ ਤੇ ਇਹਨਾਂ ਰੌਣਕਾਂ ਬਾਰੇ ਥੋੜ੍ਹਾ ਜਿਹਾ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਜੀ ਇਸ ਪਿੰਡ ਦੇ ਸਪੋਰਟਸ ਕਲੱਬ ਦਾ ਪ੍ਰਧਾਨ ਹਾਂ ਜੀ, ਔਰ ਇਹ ਜਿਹੜੀਆਂ ਤੀਆਂ ਦਾ ਤਿਉਹਾਰ, ਜਿੱਦਾਂ ਕਿਹਾ ਪਿੱਛੇ ਮੈਡਮ ਹੋਣੀ ਦੱਸ ਕੇ ਗਏ, ਗੁਰਜੀਤ ਕੌਰ ਹੋਣੀ, ਕਿ ਤੀਆਂ ਦਾ ਵਾ ਕਿ ਧੀਆਂ, ਜਿਹੜਾ ਕਿ ਪੁਰਾਣੇ ਸਮੇਂ ਦੇ ਵਿੱਚ ਧੀਆਂ ਆਪਣੇ ਪੇਕੇ ਆਉਂਦੀਆਂ ਸੀ, ਜਦੋਂ ਵਿਆਹ ਪਹਿਲੀ ਸਾਉਣ ਦਾ ਮਹੀਨਾ ਹੁੰਦਾ ਸੀ ਤੇ ਸਾਉਣ ਕੱਟਣ ਆਪਣੇ ਪਿੰਡ ਆਉਂਦੀਆਂ ਸੀ ਤੇ ਸਾਰੀਆਂ ਕੁੜੀਆਂ ਰਲ ਕੇ ਪਿੱਪਲਾਂ ਤੇ ਪੀਂਘਾਂ ਪਾ ਕੇ ਪੀਂਘਾਂ ਝੂਟਦੀਆਂ ਹੁੰਦੀਆਂ ਸੀਗੀਆਂ। ਸਾਰੀਆਂ ਇਕੱਠੀਆਂ, ਆਪਣੀਆਂ ਸਹੇਲੀਆਂ ਇਕੱਠੀਆਂ ਹੋ ਕੇ ਨੱਚਣਾ, ਗਾਉਣਾ, ਗਿੱਧਾ ਭੰਗੜਾ ਪਾਉਣਾ ਤੇ ਨੌਜਵਾਨ ਮੁੰਡਿਆਂ ਕਬੱਡੀ, ਘੋਲ ਅਜਿਹੇ ਉਹਨਾਂ ਦੇ ਮੱਕੀ ਆਪਣੇ ਜੌਹਰ ਦਿਖਾਉਂਦੇ ਹੁੰਦੇ ਸੀਗੇ। ਸੋ ਉਹ ਜਿਹੜਾ ਸੀਗਾ ਵਿਰਸਾ ਸਹਿਜੇ ਸਹਿਜੇ ਸਾਡੇ ਤੋਂ ਅਲੋਪ ਹੁੰਦਾ ਗਿਆ। ਔਰ ਮੈਂ ਅੱਜ ਧੰਨਵਾਦ ਕਰਦਾ ਸਾਡੇ ਸਮੂਹ ਨਗਰ ਵਾਸੀਆਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਚਾਚੀਆਂ, ਸਾਡੀਆਂ ਤਾਈਆਂ ਦਾ, ਕਿ ਜਿਨ੍ਹਾਂ ਨੇ ਅੱਜ ਆਪਣਾ ਮਨ ਖੋਲ੍ਹ ਕੇ ਪੂਰਾ ਨੱਚ ਰਹੀਆਂ ਨੇ। ਜੋ ਮੱਕੀ ਇੱਕ ਵਿਰਾਸਤ ਸੀ ਸਾਡੇ ਪੰਜਾਬ ਦੀ, ਉਹ ਦੁਬਾਰਾ ਦਰਸਾਈ ਜਾ ਰਹੀ ਸੀ ਇਸ ਤੀਆਂ ਦੇ ਵਿੱਚ।
ਬਹੁਤ ਬਹੁਤ ਮਿਹਰਬਾਨੀ ਜਗਦੀਪ ਜੀ। ਤੇ ਕੀ ਤੁਸੀਂ ਅੱਗੋਂ ਤੋਂ ਵੀ ਇਹ ਤੀਆਂ ਲਗਾਉਂਦੇ ਰਹੋਗੇ?
ਬਿਲਕੁਲ ਜੀ, ਇਹ ਸਾਡਾ ਇਸ ਵਾਰੀ ਪਹਿਲਾ, ਯਾਨੀ ਕਿ ਕਹਿ ਸਕਦੇ ਹਾਂ ਕਿ ਇੱਕ ਫਸਟ ਐਕਸਪੀਰੀਅੰਸ।
ਪਹਿਲਾਂ ਵੀ ਲੱਗਦੀਆਂ, ਮੈਂ ਲਾਉਣ ਆਉਂਦੀ ਹਾਂ, ਮੇਰਾ ਵੀ ਦੱਸੋ।
ਹਾਂ, ਜਿੱਦਾਂ ਕਿ ਮੈਡਮ ਹਰਮੇਸ਼ ਕੌਰ ਹੋਣੀ ਪਹਿਲਾਂ ਵੀ ਲਾਉਂਦੇ ਸੀ, ਪਰ ਮੇਰਾ ਇਹ ਪਹਿਲਾ ਜਿੱਦਾਂ ਐਕਸਪੀਰੀਅੰਸ ਕਹਿ ਸਕਦੇ ਹਾਂ ਜੀ, ਕਿਉਂਕਿ ਇਹਨਾਂ ਨਾਲ ਮੇਰਾ ਇਸ ਵਾਰੀ ਮਿਲਾਪ ਹੋਇਆ ਤੇ ਚਲੋ ਮਹਾਰਾਜ ਨੇ ਸਾਡਾ ਇੱਕ ਮਿਲਾਪ ਕਰਾਇਆ ਤੇ ਉਹ ਵੀ ਵਿਰਸੇ ਨਾਲ ਜੁੜੇ ਹੋਏ ਆ ਤੇ ਆਪਣੀਆਂ ਅਜਿਹੀਆਂ ਹੀ ਉਹ ਆਪਣੀਆਂ ਐਕਟੀਵਿਟੀਆਂ ਕਰਵਾਉਂਦੇ ਰਹਿੰਦੇ ਨੇ ਤੇ ਨਾਲ ਉਹਨਾਂ ਨਾਲ ਮਿਲਾਪ ਹੋਇਆ ਤੇ ਉਹਨਾਂ ਨੇ ਸਾਨੂੰ ਵੀ ਇਸ ਲੀਹੇ ਤੋਰਿਆ। ਤੇ ਸੋ ਮੈਂ ਸਦਾ ਦੇ ਲਈ ਮੱਕੀ ਜਿੰਨਾ ਚਿਰ ਮੈਂ ਇਹ ਆਪਣੇ ਪਿੰਡ ਦੀ ਨੁਮਾਇੰਦਗੀ ਕਰਨ ਡਿਆ ਵਾਂ, ਉਦੋਂ ਤੱਕ ਮੈਂ ਆਪਣੀਆਂ ਤੀਆਂ ਨੂੰ ਤੇ ਧੀਆਂ ਨੂੰ ਦੋਵਾਂ ਨੂੰ ਮੱਕੀ ਖੁਸ਼ਹਾਲ ਤੇ ਧੀਆਂ ਨੂੰ ਵੀ ਖੁਸ਼ਹਾਲ ਰੱਖੂੰਗਾ ਜੀ। ਧੰਨਵਾਦ ਜੀ।
ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਿੱਥੇ ਅੱਜ ਪਿੰਡ PHERUMAN ਦੇ ਵਿੱਚ ਮੇਰਾ ਦੇਸ਼ ਮੇਰੇ ਲੋਕ ਪ੍ਰੋਗਰਾਮ ਦੇ ਤਹਿਤ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਹੈ, ਉੱਥੇ ਇਹ ਮਰਦ ਵੀ ਜਿਹੜੇ ਨੇ ਮੋਢੇ ਨਾਲ ਮੋਢਾ ਜੋੜ ਕੇ ਬੀਬੀਆਂ ਦੇ ਨਾਲ ਇਹਨਾਂ ਨੇ ਸਾਥ ਦਿੱਤਾ ਹੈ। ਜੇ ਸੱਚ ਪੁੱਛੋ ਤਾਂ ਇਸ ਪਿੰਡ ਵਿੱਚ ਤੀਆਂ ਲਾਉਣ ਦੇ ਲਈ ਸਾਰਾ ਸਹਿਯੋਗ ਜਿਹੜਾ ਹੈ ਉਹ ਮਰਦਾਂ ਦਾ ਹੀ ਆ, ਜਿਹਦੇ ਵਿੱਚ ਪੰਚਾਇਤ ਮੈਂਬਰ ਜਿਹੜੇ ਭਾਜੀ ਅਮਰੀਕ ਸਿੰਘ ਹੋਣੀ, ਮਾਸਟਰ ਅਮਰੀਕ ਸਿੰਘ ਹੋਰੀ ਤੇ ਖਿਮਾ ਦੀ ਜਾਚਕ ਹਾਂ ਕਿ ਸਾਰੀ ਪੰਚਾਇਤ ਔਰ ਕਲੱਬ ਵਾਲਿਆਂ ਦੇ ਮੈਂ ਨਾਂ ਨਹੀਂ ਜਾਣਦੀ। ਇਹ ਨੌਜਵਾਨ ਸਾਰੇ ਤੁਹਾਡੇ ਸਾਹਮਣੇ ਨੇ। ਇਹਨਾਂ ਸਾਰੇ ਪਿੰਡ ਵਾਸੀਆਂ ਦੇ ਔਰ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਉਹ ਤੀਆਂ ਮਨਾਈਆਂ ਜਾ ਰਹੀਆਂ ਤੇ ਇਹ ਸਾਰੇ ਬਹੁਤ ਖੁਸ਼ ਨੇ। ਆਓ ਥੋੜ੍ਹੀ ਥੋੜ੍ਹੀ ਇਹਨਾਂ ਦੇ ਨਾਲ ਗੱਲਬਾਤ ਕਰੀਏ ਤੇ ਅੱਜ ਦੇ ਪ੍ਰੋਗਰਾਮ ਬਾਰੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ ਜੀ, ਅਸੀਂ ਮੈਡਮ ਰਮੇਸ਼ ਪੰਨੂ ਸਾਹਿਬ ਦਾ ਦਿਲੋਂ ਸਤਿਕਾਰ ਕਰਦੇ ਆ, ਜਿਨ੍ਹਾਂ ਨੇ ਕਿ ਸਾਡੇ ਪਿੰਡ ਨੂੰ ਭਾਗ ਲਾਏ ਆ। ਵੇਖੋ ਕਿੰਨਾ ਲੋਕ ਰੌਣਕ ਨਾਲ ਮਾਣ, ਜਿਹੜਾ ਕਿ ਪਿਛਲਾ ਭੁੱਲਦੇ ਜਾ ਰਿਹਾ ਸੀ ਵਿਰਸਾ। ਤੀਆਂ ਇੱਕ ਮਿਲਣ ਦਾ ਸਾਧਨ ਹੁੰਦਾ ਬੱਚਿਆਂ ਦਾ, ਇਹ ਜੋ ਕਿ ਬਹੁਤ ਹੀ ਲਾਰਜ ਸਕੇਲ ਤੇ ਮਨਾਇਆ ਗਿਆ। ਅਸੀਂ ਮਤਲਬ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਇਸ ਤੋਂ ਅਗਲੇ ਡਬਲ ਕੰਮ ਕਰਕੇ ਵਿਖਾਵਾਂਗੇ ਜੋ ਵੀ ਸਾਡੇ ਕੋਲ ਹੋ ਸਕਿਆ।
ਇਹ ਨੇ ਸਰਦਾਰ ਅਮਰੀਕ ਸਿੰਘ ਜੀ, ਜਿਨ੍ਹਾਂ ਦੇ ਨਾਲ ਤੀਆਂ ਦੇ ਲਈ ਗੱਲਬਾਤ ਚੱਲੀ ਸੀ ਤੇ ਇਹਨਾਂ ਨੇ ਵੇਖੋ ਬਹੁਤ ਵਧੀਆ ਢੰਗ ਨਾਲ ਸਾਰੇ ਪਿੰਡ ਦੇ ਵਿੱਚ ਜਿਹੜਾ ਵਾ ਇਕੱਠ ਕੀਤਾ ਹੋਇਆ ਹੈ ਤੇ ਵਾਅਦਾ ਕਰਦੇ ਨੇ ਕਿ ਅੱਜ ਦੀ ਪਾਈ ਹੋਈ ਪਿਰਤ ਜਿਹੜੀ ਹੈ ਉਹ ਤੋੜ ਚੜ੍ਹੇਗੀ ਤੇ ਹਰ ਪਿੰਡ ਸਾਵਣ ਮਹੀਨੇ ਦੇ ਹਰ ਐਤਵਾਰ ਜਿਹੜੀਆਂ ਇਸ ਪਿੰਡ ਦੇ ਵਿੱਚ ਤੀਆਂ ਲੱਗਿਆ ਕਰਨਗੀਆਂ। ਇਹਦੇ ਵਿੱਚ ਬਹੁਤਾ ਸਹਿਯੋਗ ਜੈਂਟਸ ਦਾ ਹੁੰਦਾ ਹੈ, ਕਿਉਂਕਿ ਜੇਕਰ ਉਹ ਸਹਿਯੋਗ ਦਿੰਦੇ ਨੇ ਕਿ ਬੀਬੀਆਂ ਜਾਣ, ਖੁਸ਼ੀਆਂ ਮਾਣਨ ਘਰ ਤੋਂ ਬਾਹਰ, ਤਾਂ ਬੀਬੀਆਂ ਆ ਸਕਦੀਆਂ। ਭਾਵੇਂ ਕਿੰਨਾ ਵੀ ਦੇਸ਼ ਆਜ਼ਾਦ, ਔਰਤ ਆਜ਼ਾਦ ਹੈ, ਫਿਰ ਵੀ ਆਪਣੇ ਘਰ ਨੂੰ ਬੰਨ੍ਹਣ ਲਈ, ਵਧੀਆ ਰੱਖਣ ਦੇ ਲਈ, ਖੁਸ਼ਹਾਲੀ ਰੱਖਣ ਦੇ ਲਈ ਜਿਹੜਾ ਹੈ ਉਹ ਮਰਦਾਂ ਦੇ ਸਹਿਯੋਗ ਦੀ ਹਰ ਥਾਂ ਤੇ ਸਾਨੂੰ ਜਿਹੜੀ ਹੈ ਇਹ ਲੋੜ ਹੈ। ਅਸੀਂ ਆਪਣੀ ਅਵਤਾਰ ਰੇਡੀਓ ਸੀਚੇਵਾਲ ਦੀ ਟੀਮ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੂਰਨ ਦਿਲੋਂ ਸਹਿਯੋਗ ਦਿੱਤਾ ਤੇ ਇਹਨਾਂ ਰੌਣਕਾਂ ਨੂੰ ਵਧਾਇਆ।
ਅਸੀਂ ਆਪ ਜੀ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪਿੰਡ ਦੇ ਨਾਲ ਕਰਕੇ। ਅਸੀਂ ਬਿਲਕੁਲ ਹਰ ਤਰ੍ਹਾਂ ਸਹਿਯੋਗ ਕਰਾਂਗੇ, ਬਿਲਕੁਲ ਜਿਸ ਤਰ੍ਹਾਂ ਕੀਤਾ।
ਹਾਂਜੀ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਅਮਰਜੀਤ ਸਿੰਘ ਜੀ।
ਇਸੇ ਪਿੰਡ ਦੇ ਵਸਨੀਕ ਹੋ ਜੀ?
ਹਾਂਜੀ, ਹਾਂਜੀ, ਮੈਂ ਇੱਥੇ ਮਾਰਕਫੈੱਡ 'ਚ ਇੰਸਪੈਕਟਰ ਹਾਂ ਜੀ। ਹਾਂਜੀ।
ਹਾਂਜੀ, ਆਪਣਾ ਦੁਬਾਰਾ ਦੱਸਣਾ ਜੀ, ਕੀ ਕੰਮ ਕਰਦੇ ਹੋ?
ਮੈਂ ਮਾਰਕਫੈੱਡ ਦੇ ਇੰਸਪੈਕਟਰ ਹਾਂ ਜੀ।
ਦੇਖੋ ਦਰਸ਼ਕੋ ਔਰ ਸਰੋਤਿਓ, ਇਹ ਰਈਏ ਮਾਰਕਫੈੱਡ ਦੇ ਵਿੱਚ ਇੰਸਪੈਕਟਰ ਨੇ ਤੇ ਮੈਨੂੰ ਲੱਗਦਾ ਹੈ ਕਿ ਪੜ੍ਹੇ ਲਿਖੇ ਵਿਅਕਤੀ ਔਰ ਸਰਵਿਸਮੈਨ ਜੇ ਅੱਗੇ ਲੱਗ ਜਾਂਦੇ ਨੇ ਤੇ ਸਾਰਾ ਪਿੰਡ ਤਰੱਕੀ ਦੀਆਂ ਲੀਹਾਂ ਨੂੰ ਛੂਹ ਜਾਂਦਾ ਹੈ। ਜਿਵੇਂ ਆਪਾਂ ਪਹਿਲਾਂ ਸੁਣਿਆ ਹੈ ਕਿ ਸਰਦਾਰ ਅਮਰੀਕ ਸਿੰਘ ਜੀ ਔਰ ਨੌਜਵਾਨ ਬੇਟਾ ਜਗਦੀਪ ਸਿੰਘ ਜੀ ਦੇ ਵਿਚਾਰ ਆਪਾਂ ਸੁਣੇ ਆ, ਇਸੇ ਤਰ੍ਹਾਂ ਹੁਣ ਇਹ ਆਪਣੇ ਵਿਚਾਰ ਰੱਖਣਗੇ ਕਿ ਇਹਨਾਂ ਦਾ ਅੱਜ ਦੇ ਇਸ, ਪਹਿਲਾਂ ਤਾਂ ਅਸੀਂ ਅਵਤਾਰ ਰੇਡੀਓ ਸੀਚੇਵਾਲ ਦੀ ਟੀਮ ਵੱਲੋਂ ਆਪ ਦੇ ਧੰਨਵਾਦੀ ਹਾਂ ਕਿ ਆਪ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਖੇਡ ਸਟੇਡੀਅਮ 'ਚ ਆਏ ਔਰ ਸਾਡੀਆਂ ਲੇਡੀਜ਼ ਦੀਆਂ ਤੀਆਂ ਦੇ ਨਾਲ ਬੈਠ ਕੇ ਸਾਡੀ ਸ਼ੋਭਾ ਨੂੰ ਵਧਾਇਆ ਹੈ, ਸਾਡਾ ਸਹਿਯੋਗ ਦਿੱਤਾ ਹੈ। ਤੇ ਤੁਸੀਂ ਇਸ ਦਿਨ ਨੂੰ ਕਿਵੇਂ ਮਹਿਸੂਸ ਕਰਦੇ ਹੋ, ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਪਹਿਲਾਂ ਤਾਂ ਜੀ ਮੈਂ ਆਪਣੇ ਪਿੰਡ ਵੱਲੋਂ ਆਪ ਦਾ, ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਇਸ ਭੁੱਲਦੀ ਹੋਈ ਆਪਣੀ ਰੀਤੀ ਰਿਵਾਜ ਨੂੰ ਦੁਬਾਰਾ ਸ਼ੁਰੂ ਕਰਾਇਆ। ਕਿ ਬਹੁਤ ਗੱਲਾਂ ਮਤਲਬ ਆਪਾਂ ਜਿਹੜੀਆਂ ਭੁੱਲਦੇ ਜਾ ਰਹੇ ਹਾਂ। ਇਹ ਜਿਹੜੀ ਨਵੀਂ ਪੀੜ੍ਹੀ, ਇਹਨੂੰ ਤੀਆਂ ਦਾ ਪਤਾ ਹੀ ਨਹੀਂ ਸੀ। ਕਾਫੀ ਸਾਲ ਤੋਂ ਮਤਲਬ ਤੀਆਂ ਦਾ ਤਿਉਹਾਰ ਜਿਹੜਾ ਵਾ ਪਿੰਡ ਵਿੱਚ ਬੰਦ ਹੋਇਆ ਸੀ। ਐਰਕਾਂ ਮਤਲਬ ਕੁਛ ਮੋਹਤਬਰ ਬੰਦਿਆਂ ਨੇ ਪਹਿਲਾਂ ਵੀ ਸਾਡੇ ਉੱਥੇ ਸੜਕ ਦੇ ਉੱਤੇ ਵੀ ਮਤਲਬ ਜਗ੍ਹਾ ਵਾ ਸਾਡੇ ਲੰਗਰ ਦੀ, ਉੱਥੇ ਵੀ ਪਿਛਲੇ ਤਿੰਨ ਐਤਵਾਰ ਤੋਂ ਤੀਆਂ ਲੱਗੀਆਂ। ਫਿਰ ਇਸ ਵਾਰ ਇਹਨਾਂ ਨੇ ਮਤਲਬ ਆਪਣੇ ਸਾਥੀਆਂ ਨੇ ਦੱਸਿਆ ਵੀ ਅਸੀਂ ਸਕੂਲ ਦੇ ਵਿੱਚ ਤੀਆਂ ਲਗਾ ਰਹੇ ਹਾਂ। ਹਾਂਜੀ। ਤੇ ਅਸੀਂ ਕਿਹਾ ਚਲੋ ਠੀਕ ਹੈ, ਬਹੁਤ ਵਧੀਆ ਗੱਲ ਆ ਵੀ ਆਪਾਂ ਨੂੰ ਸਾਰੇ ਪਿੰਡ ਨੂੰ ਮਿਲ ਕੇ ਇਹੋ ਜਿਹੇ ਰੀਤੀ ਰਿਵਾਜਾਂ ਨੂੰ ਜਾਰੀ ਰੱਖਣਾ ਚਾਹੀਦਾ, ਜਿਹੜਾ ਆਪਣੀ ਪੀੜ੍ਹੀ ਨੂੰ ਪਤਾ ਰਹੇ ਤੇ ਮੇਲ ਜੋਲ ਵੱਧਦਾ ਰਵੇ।
ਬਹੁਤ ਅੱਛਾ ਜੀ। ਤੁਹਾਡੀ ਜਾਣਕਾਰੀ ਦੇ ਲਈ ਦੱਸੀਏ ਕਿ ਮੈਂ ਮੈਡਮ Harmesh kaur jodhe ਪਿਛਲੇ 3-4 ਸਾਲ ਤੋਂ ਤੁਹਾਡੇ ਸਮਾਧ ਦੇ ਉੱਤੇ ਨਵਤੇਜ ਸਿੰਘ ਹੋਣਾਂ ਦੀ ਔਰ ਉਹ ਮੁੰਡਾ ਬਲਵਿੰਦਰ ਹੈ ਜਿਹੜਾ ਕਲੱਬ ਨਾਲ ਜੁੜਿਆ ਹੋਇਆ, ਉਹਨਾਂ ਦੀ ਅਗਵਾਈ ਦੇ ਵਿੱਚ ਤੀਆਂ ਇੱਥੇ ਪਹਿਲਾਂ ਵੀ ਲੱਗਦੀਆਂ ਰਹੀਆਂ। ਸਮਾਂ, ਸਥਾਨ ਬਦਲੀ ਹੋਇਆ ਹੈ ਤੇ ਮੋਹਤਬਰ ਬਦਲੀ ਹੋਏ ਨੇ, ਪਿੰਡ ਉਹੀ ਆ ਤੇ ਤੀਆਂ ਵਾਲੀਆਂ ਬੀਬੀਆਂ ਉਹੀ ਆ। ਹੁਣ ਤੁਹਾਡੇ ਤੋਂ ਅਸੀਂ ਇਹ ਆਸ ਰੱਖਾਂਗੇ ਕਿ ਤੁਸੀਂ ਇਹਨਾਂ ਤੀਆਂ ਨੂੰ ਹਮੇਸ਼ਾ ਲਈ ਬਰਕਰਾਰ ਰੱਖਿਓ। ਅੱਜ ਦੀ ਪਿਰਤ ਨੂੰ ਲੈ ਕੇ ਤੁਸੀਂ ਹਰ ਸਾਲ ਤੀਆਂ ਮਨਾਉਂਦੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਜਗਜੀਤ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ।
ਹਾਂਜੀ, ਸਾਬਕਾ ਮੈਂਬਰ ਪੰਚਾਇਤ ਸਰਦਾਰ ਜਗਜੀਤ ਸਿੰਘ ਜੀ, ਤੁਹਾਨੂੰ ਕਿਵੇਂ ਲੱਗਾ ਜੀ ਅੱਜ ਦਾ ਦਿਨ? ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੀਆਂ ਤੀਆਂ ਦੀ ਰੌਣਕ ਨੂੰ ਵਧਾਇਆ।
ਅਸੀਂ ਵੀ ਤੁਹਾਡੇ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਜਿਹੜੇ ਅਲੋਪ ਹੁੰਦੇ ਜਾ ਰਹੇ ਤਿਉਹਾਰ ਨੂੰ ਤੁਸੀਂ ਸੁਰਜੀਤ ਕਰਕੇ ਪਿੰਡ PHERUMAN ਦੇ ਵਿੱਚ ਬਹੁਤ ਵੱਡੀ ਰੌਣਕ ਕਰ ਦਿੱਤੀ ਆ। ਅੱਗੇ ਵੀ ਸਰਪੰਚ ਸਾਹਿਬ ਦੇ ਬੇਟੇ ਨੇ ਤੁਹਾਨੂੰ ਦੱਸਿਆ ਵਾ, ਬਾਕੀ ਜਿੰਨੇ ਵੀ ਨੁਮਾਇੰਦੇ ਇੱਥੇ ਪਹੁੰਚੇ ਆ, ਹਰ ਪਾਰਟੀ ਦੇ ਨਹੀਂ, ਸਾਡੇ ਨਗਰ ਦੇ, ਪਾਰਟੀਆਂ ਬਾਅਦ ਚ ਆ, ਨਗਰ ਦੇ ਪਹੁੰਚੇ ਆ, ਛੋਟੇ ਵੱਡੇ ਮੇਰੇ ਭੈਣ ਭਰਾ, ਬੀਬੀਆਂ ਬੱਚੀਆਂ ਆਈਆਂ ਵਾ, ਦੇਖ ਕੇ ਬਹੁਤ ਮਨ ਖੁਸ਼ ਹੋਇਆ। ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਰਾ ਨਗਰ ਇਸੇ ਤਰ੍ਹਾਂ ਸਹਿਯੋਗ ਕਰਕੇ ਤੀਆਂ ਦਾ ਤਿਉਹਾਰ ਵੀ ਮਨਾਊਗਾ, ਹੋਰ ਵੀ ਤਿਉਹਾਰ ਮਨਾਉਣਗੇ ਜਿਹੜੇ ਸਾਡੇ ਤੋਂ ਅਲੋਪ ਹੁੰਦੇ ਜਾ ਰਹੇ। ਤੇ ਅਸੀਂ ਵੀ ਤੁਹਾਡਾ ਸੀਚੇਵਾਲ ਰੇਡੀਓ ਟੀਮ ਦਾ ਤੇ ਮੇਰਾ ਪਿੰਡ ਮੇਰਾ ਪੰਜਾਬ ਇਸ ਟੀਮ ਦਾ ਪੂਰਾ, ਹਾਂਜੀ, ਹਾਂ, ਤੇ ਪੂਰਾ ਧੰਨਵਾਦ ਕਰਦੇ ਹਾਂ ਔਰ welcome ਕਰਦੇ ਹਾਂ।
ਬਹੁਤ ਅੱਛਾ ਜੀ, ਬਹੁਤ ਅੱਛਾ। ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਨਾਂ ਜੀ ਤੁਹਾਡਾ?
ਜੀ, ਮੇਰਾ ਨਾਮ ਵਰਿੰਦਰ ਸਿੰਘ ਹੈ। ਗੇਮ ਕਰਦਾ ਜੀ, ਮੈਂ ਕਬੱਡੀ ਖੇਲਦਾ। ਕੁਛ ਪ੍ਰੋਬਲਮ ਕਾਰਨ ਮੈਨੂੰ ਇਸ ਟਾਈਮ ਗੇਮ ਛੱਡਣੀ ਪਈ ਹੈ ਔਰ ਬਾਕੀ ਅਸੀਂ ਯੂਥ ਦੇ ਨਾਲ ਜੁੜੇ ਹਾਂ ਕਿ ਜੋ ਵੀ ਆਪਾਂ ਤੀਆਂ ਮਨਾ ਰਹੇ ਹਾਂ, ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਆਪਾਂ ਅੱਗੇ ਵੀ ਮਨਾਉਂਦੇ ਰਵਾਂਗੇ।
ਅੱਛਾ, ਅੱਛਾ। ਅੱਜ ਦੀਆਂ ਤੀਆਂ ਵੇਖ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਤੁਹਾਡੇ ਪਰਿਵਾਰ ਦੀਆਂ ਲੇਡੀਜ਼ ਜਿਹੜੀਆਂ ਤੀਆਂ 'ਚ ਆਈਆਂ ਨੇ?
ਜੀ ਹਾਂਜੀ, ਮਿਸਿਜ਼ ਵੀ ਆਏ ਨੇ, ਮਦਰ ਵੀ ਆਏ ਨੇ ਔਰ ਆਪਾਂ ਸਾਰਾ ਅਰੇਂਜਮੈਂਟ ਵੀ ਕੀਤਾ ਹੈ। ਤਾਂ ਆਪਣੀ ਹੋਈ ਸੀ ਗੱਲਬਾਤ ਸਾਰਿਆਂ ਨਾਲ ਤੇ ਸਾਰਾ ਅਰੇਂਜਮੈਂਟ ਕਰਕੇ ਦਿੱਤਾ ਹੈ। ਸਾਨੂੰ ਬਹੁਤ ਹੀ ਵਧੀਆ ਲੱਗਦਾ ਪਿਆ ਹੈ ਤੇ ਅੱਗੇ ਤੋਂ ਵੀ ਇਹ ਪ੍ਰੋਗਰਾਮ ਚੱਲਦਾ ਰਹੇਗਾ ਜੀ।
ਅਸੀਂ ਉਮੀਦ ਕਰਦੇ ਹਾਂ ਤੁਹਾਡੇ ਵਰਗੇ ਨੌਜਵਾਨਾਂ ਤੋਂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਅਮਰੀਕ ਸਿੰਘ, ਗ੍ਰਾਮ ਪੰਚਾਇਤ PHERUMAN ਖੁਰਦ, PHERUMAN ਸਰਪੰਚ।
ਪਲੀਜ਼ ਆਓ।
ਅਸੀਂ ਅੱਜ ਮੈਡਮ ਹਰਮੇਸ਼ ਕੌਰ ਦੀ ਰਹਿਨੁਮਾਈ ਹੇਠ ਪਿੰਡ PHERUMAN ਦੇ ਸਾਰੇ ਹੀ ਸਾਥੀਆਂ ਦੇ ਨਾਲ, ਸਾਰੇ ਸਹਿਯੋਗ ਨਾਲ ਅੱਜ ਜੋ ਪੁਰਾਣਾ ਵਿਰਸਾ ਹੈ, ਜੋ ਪੁਰਾਣਾ ਵਿਰਸਾ ਤੀਆਂ ਦਾ ਅਸੀਂ ਭੁੱਲਦੇ ਜਾ ਰਹੇ ਹਾਂ, ਉਹਨੂੰ ਮੁੜ ਸੁਰਜੀਤ ਕਰਨ ਵਾਸਤੇ ਅਸੀਂ ਹਾਈ ਸਕੂਲ ਦੀ ਗਰਾਊਂਡ ਵਿੱਚ ਆਪਣੀਆਂ ਤੀਆਂ ਮਨਾਉਣ ਜਾ ਰਹੇ ਹਾਂ।
ਜੀ ਹਾਂ ਦਰਸ਼ਕੋ, ਤੁਸੀਂ ਵੀ ਸਾਰਿਆਂ ਨੇ ਆਨੰਦ ਮਾਣਿਆ ਨਾ? ਤੇ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਅੰਮ੍ਰਿਤਸਰ ਜ਼ਿਲ੍ਹੇ ਵਿੱਚ PHERUMAN ਪਿੰਡ ਵਿਖੇ ਖੇਡ ਸਟੇਡੀਅਮ 'ਚ ਲੱਗੀਆਂ ਤੀਆਂ ਦਾ, ਜਿਸ ਦਾ ਸਾਰਾ ਉਪਰਾਲਾ ਕੀਤਾ ਹੋਇਆ ਸੀ ਮੈਡਮ ਹਰਮੇਸ਼ ਕੌਰ ਜੋਧੇ ਨੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ। ਤੇ ਹੁਣ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ, ਜਲਦੀ ਹੀ ਫੇਰ ਮਿਲਣ ਦਾ ਵਾਅਦਾ। ਸਤਿ ਸ਼੍ਰੀ ਅਕਾਲ ਜੀ।